ਤੇ ਅੱਜ ਸਵੇਰ ਤੋਂ ਮੀਂਹ ਵਾਂਗੂ ਪੈਂਦੀ ਵੀ ਧੁੰਦ, ਤੇ ਕੱਲ ਸ਼ਟਰਿੰਗ ਦਾ ਕੰਪਲੀਟ ਹੋ ਗਿਆ ਸੀ ਆਪਣਾ। ਆ ਵੀ ਉਹਦੇ ਉੱਤੇ ਲਾਤੀਆਂ ਟੇਪ ਲਾਤੀ ਹੈ ਤੇ ਉਧਰ ਮਿਸਤਰੀ ਸ਼ਰੀਆ ਵੱਢੀ ਜਾਂਦਾ। ਆ ਗਿਆ ਰੇਤੇ ਦਾ ਜਿਹੜਾ ਜਿਹੜਾ ਮੈਂ ਲੈ ਕੇ ਗਿਆ ਸੀ, ਲੈ ਆਂਦਾ ਭਰ ਕੇ। ਲਓ ਜੀ, ਮਟੀਰੀਅਲ ਤਿਆਰ ਹੋਈ ਜਾਂਦਾ ਇੱਧਰ, ਬਜਰੀ ਰੇਤਾ ਇੱਕ ਵਾਰੀ ਜੀ ਸੱਟ ਲਿਆ ਇਕੱਠਾ। ਫੜਾ ਦਫੜੀ ਜੀ ਮੱਚ ਗਈ, ਆ ਕੀ ਕਰ ਲਿਆ। ਲਓ ਵੇਲਾ ਬਾ ਗਾਰਾ ਬਣ ਗਿਆ, ਲੈਂਟਰ ਪਾਈਏ, ਠੀਕ ਹੈ। ਲਓ ਜੀ, ਸਾਡੇ ਆਪਣਾ ਘਰ ਜਿਹੜਾ ਸ਼ੁਰੂ ਹੋਇਆ ਸੀ ਉਹਦੀ ਛੱਤ ਜਾਣੀ ਆ ਪੈ, ਲੈਂਟਰ ਪਾਈ ਜਾਂਦੇ ਆ, ਦੇਖੋ। Hello guys, welcome back to my new vlog. ਤੇ ਅੱਜ ਉਨੱਤੀ ਜਨਵਰੀ ਆ ਉਨੱਤੀ ਦਸੰਬਰ ਦੋ ਹਜ਼ਾਰ ਤੇਈ, ਦੋ ਦਿਨ ਰਹਿ ਗਿਆ ਹੋਰ ਨਿਊ ਈਅਰ ਦੇ। ਤੇ ਅੱਜ ਦਾ ਮੌਸਮ ਜਿਹੜਾ ਵੈਸੇ ਠੀਕ ਹੈ ਧੁੰਦ ਧੁੰਦ ਤੋਂ। ਤੇ ਇੱਧਰ ਵੀ ਦੇਖ ਲਓ, ਉਧਰ ਬੱਚੇ ਖੇਡੀ ਜਾਂਦੇ ਆ ਤੇ ਸ਼ਟਰਿੰਗ ਦਾ ਕੰਮ ਜਿਹੜਾ ਚੱਲੀ ਜਾਂਦਾ। ਲੈ ਆਏ ਸੀ ਸ਼ਟਰਿੰਗ ਤੇ ਆਹ ਦੇਖੋ, ਠੀਕ ਹੈ। ਲਓ ਜੀ, ਪੱਠੇ ਵੱਢ ਕੇ ਆ ਗਿਆ ਤੇ ਜਿਹੜਾ ਸ਼ਟਰਿੰਗ ਵਾਲਾ ਕੰਮ ਨਿਬੜ ਗਿਆ, ਤੁਹਾਨੂੰ ਦਿਖਾਉਂਦੇ ਹਾਂ ਹੁਣ ਇੱਧਰ। ਲਓ ਜੀ,
ਆ ਫੜ ਬਣਾਉਣ ਆ ਗਿਆ, ਸਾਨੂੰ ਪਤਾ।
ਲਿਆ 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 ਲਿਆ। ਪੱਠੇ ਪੁੱਠੇ ਮੈਂ ਵੱਢਣ ਗਿਆ ਸੀ, ਉਹਦੇ ਕਰਕੇ ਲੱਗ ਗਿਆ ਟਾਈਮ, ਬੈਟਰੀ ਵੀ ਲੋ ਹੋ ਗਈ ਮੋਬਾਈਲ ਦੀ।
ਹੂੰ। ਆਹੋ, ਇਕੱਠੇ ਵੀਡੀਓ ਬਣਾਉਂਦਾ ਰਹੇ।
ਆਹ ਵੇਖੋ,
ਰੇਤੇ ਦੇ ਬੱਠਲ ਇੱਕ ਲਿਆ ਮਗਰੋਂ।
ਕੱਲਾ ਰੇਤੇ ਦਾ ਸਿਰਫ, ਹੋਰ ਤਾਂ ਕੁਛ?
ਹੋਰ ਹੋਰ ਕੋਈ ਕੀ?
ਅੱਛਾ, ਵਿੱਚ ਹੀ ਲਾ ਲੈਣਾ ਇੱਥੇ ਹੀ ਚਾ।
ਉਹ ਇੱਥੇ ਥੱਲੇ ਇੱਥੇ ਲਾ ਤੇ ਫੜਾ ਦੇ ਗਿੱਲਾ ਹੋ ਗਿਆ।
ਠੀਕ ਹੈ। ਲਓ ਜੀ, ਅਗਲਾ ਦਿਨ ਤੀਹ ਦਸੰਬਰ ਦੋ ਹਜ਼ਾਰ ਤੀਹ ਤੇ ਸਿਰਫ ਰਹਿ ਗਿਆ ਕੱਲ੍ਹ ਦਾ ਤੇ ਉਹ ਤੋਂ ਬਾਅਦ ਨਿਊ ਈਅਰ, ਨਵਾਂ ਸਾਲ। ਤੇ ਅੱਜ ਸੁਬਾਹ ਤੋਂ ਮੀਂਹ ਵਾਂਗੂ ਪੈਂਦੀ ਵੀ ਧੁੰਦ, ਤੇ ਕੱਲ੍ਹ ਸ਼ਟਰਿੰਗ ਦਾ ਕੰਪਲੀਟ ਹੋ ਗਿਆ ਸੀ ਆਪਣਾ। ਆ ਵੀ ਉਹਦੇ ਉੱਤੇ ਲਾਤੀਆਂ ਟੇਪ ਲਾਤੀ ਹੈ ਤੇ ਉੱਧਰ ਮਿਸਤਰੀ ਸ਼ਰੀਆ ਵੱਢੀ ਜਾਂਦਾ ਤੇ ਅਸੀਂ ਇੱਧਰ ਕਰੀ ਜਾਂਦੇ ਹਾਂ ਸੈਟਿੰਗ। ਤੇ ਫਿਰ ਲੈਂਟਰ ਦੀ ਬਸ ਤਿਆਰੀ ਹੋਈ ਜਾਂਦੀ ਹੈ, ਜਾਲ ਹੁਣ ਬੰਨ੍ਹਣਾ ਸ਼ੁਰੂ ਕਰਨਾ।
ਘੰਟਾ ਡੇਢ ਲੱਗੂਗਾ ਸਾਡਾ ਜਾਲ ਬੰਨ੍ਹਣ ਨੂੰ, ਤੇ ਉਸ ਤੋਂ ਬਾਅਦ ਜਦੋਂ ਮਟੀਰੀਅਲ ਸਾਰਾ ਆ ਗਿਆ ਤੇ ਫਿਰ ਲੈਂਟਰ ਦੀ ਕਰਾਂਗੇ ਤਿਆਰੀ। ਤੇ ਹੁਣ ਇੱਕ ਵਾਰੀ ਤਿਆਰੀ ਹੋ ਗਈ ਰੋਟੀ ਖਾਣ ਦੀ, ਚੱਲਦੇ ਹਾਂ। ਤੇ ਇਹ ਹੋ ਜਾਊਗਾ ਆਪਣਾ ਘਰ ਜਿਹੜਾ ਤਿਆਰ ਲੈਂਟਰ ਪੈ ਕੇ, ਫਿਰ ਉਸ ਤੋਂ ਬਾਅਦ ਸਾਰੀ ਜਿਹੜੀ ਹੈ ਵੱਡਾ ਕੰਮ ਜਿਹੜਾ ਉਹ ਜਾਊਗਾ ਨਿਬੜ, ਨਿੱਕੇ ਨਿੱਕੇ ਕੰਮ ਰਹਿ ਜਾਣਗੇ। ਠੀਕ ਹੈ। ਹਾਂ, ਨਾਲ ਲੱਸੀ। ਲਓ ਜੀ, ਰੋਟੀ ਖਾ ਕੇ ਦੁਬਾਰਾ ਕਰੀਏ ਕੰਮ ਫਿਰ ਸ਼ੁਰੂ। ਚੱਲ ਚੱਲੀਏ ਫਿਰ ਚੜਾਈਆਂ। ਚਲੋ ਜੀ, ਲਓ ਜੀ, ਦੂਜਾ ਗੇੜਾ ਆ ਗਿਆ ਬਜਰੀ ਦਾ। ਇੱਥੇ ਸਹੀ ਹੈ ਨਾ? ਇਹਨੂੰ ਵੀ ਥੋੜੀ ਸੱਟਾਂ
ਹਾਂ, ਨਹੀਂ, ਉੱਪਰ ਨੂੰ ਕਰ ਦੇਣੀ ਬਸ।
ਇੱਧਰ ਨੂੰ।
ਹੂੰ ਹੂੰ ਆਹ ਤਾਂ ਐਵੇਂ ਰੱਖ ਲਿਆ ਵਿੱਚ।
ਗਰਮੀ ਆਉਣ ਲੱਗ ਗਈ, ਗਰਮੀ ਆਉਣ ਆ ਫੜੀ। ਅੱਛਾ, ਇਹ ਉਦੋਂ ਦਾ ਚੱਲੀ ਜਾਂਦਾ ਇਹ ਕੰਮ।
ਲੈ ਜੀ ਗੱਡੀ ਲੈ ਜੀ, ਰੇਹੜਾ ਲੈ ਜੀ। ਹੂੰ।
ਬਸ ਬੰਦ ਕਰ। ਬੱਬੂ ਦੀ ਵਾਰੀ ਆ ਗਈ ਹੁਣ। ਲਓ ਜੀ, ਚੱਕੀਏ ਹੁਣ ਫਿਰ ਕਹੀ ਤੇ ਲੈ ਚਲੀਏ ਰੇੜਾ ਜਿਹੜਾ ਭਰਿਆ ਉਹ ਛੱਡ ਕੇ ਆਈਏ ਆਪਣੀ ਸੜਕ ਤੇ। ਟੋਪੀ ਫਿਰ ਲੈ ਲਈ, ਕਦੇ ਆਉਣ ਲੱਗ ਗਈਆਂ ਜੇ ਗਰਮੀ ਤੇ ਵਿਹਲੇ ਖੜ ਜਾਓ ਤੇ ਲੱਗਣ ਲੱਗ ਜਾਣੀ ਠੰਡ। ਆ ਛੱਡ ਕੇ ਆਈਏ ਆਪਣੇ ਉਹ ਸਾਹਮਣੇ ਸੜਕ ਤੇ।
ਬੜਾ ਔਖਾ ਨਹੀਂ ਤਰ੍ਹਾਂ ਇੱਕ ਲੈ ਉਹ ਬੱਲੇ ਛੇ ਮਾਰ ਦੇ ਧੱਕਾ ਥੋੜਾ ਜਿਹਾ। ਓਏ ਹੋਏ, ਕਿਉਂ ਹੋ ਗਿਆ? ਠੀਕ ਹੈ,
ਬਸ।
ਬਸ ਠੀਕ ਹੈ, ਐਂ ਹੀ ਚਾਹੀਦਾ ਸੀ ਇਹ। ਨਹੀਂ ਤਾਂ ਯਾਰ ਇੱਟਾਂ ਬਜਰੀ ਬਹੁਤ ਆ। ਹੈਂ,
ਬਹੁਤ ਆ।
ਲਓ ਵੀ ਇਦਾਂ ਆਪਣਾ ਰਾਹ ਵੀ ਪੱਕਾ ਹੋ ਜਾਊਗਾ ਤੇ ਜਿਹੜੀ ਭਰਤ ਭੁਰਤ ਪੈਣੀ ਉਹ ਵੀ ਪੈ ਜਾਊਗੀ।
ਸਹੀ ਗੱਲ।
ਠੀਕ ਆ। ਆਵੇ ਅੱਗੇ ਵੀ ਅਸੀਂ ਇੱਥੇ ਸੁੱਟ ਕੇ ਗਏ ਆ, ਜੋ ਕਿ ਇੱਥੇ ਨਹੀਂ ਇਹ ਸੁੱਟਣ ਵਾਲਾ ਸੀਗਾ, ਪਰ ਸਿੱਟਤਾ ਸੀ। ਆਹ ਰੋੜੇ ਤਲ ਜਾਣੇ ਪੈਣੇ ਵਾਪਸ, ਕੰਮ ਦੇ ਨੇ ਕਿ ਨਹੀਂ।
ਚੱਕ ਕੇ ਲੈ ਜਾਂਗੇ ਬਾਅਦ ਵਿੱਚ।
ਲਓ ਜੀ, ਖਾਲੀ ਹੋ ਵੇਖਿਆ, ਖਾਲੀ ਹੋ ਕੇ ਕਿਵੇਂ ਮਾਰਦਾ ਫਰਾਟੇ। ਲਓ ਜੀ, ਚਾਹ ਦਾ ਟਾਈਮ ਹੋ ਗਿਆ, ਟੀ ਟੀ ਟਾਈਮ ਬ੍ਰੇਕ। ਇੱਧਰ ਸਬਜ਼ੀ ਦੀ ਵਾਰੀ ਨਹੀਂ ਆਉਂਦੀ ਵੀ, ਤੇ ਉੱਪਰ ਮਿਸਤਰੀ ਬੈਠੇ ਚਾਹ ਪੀ ਜਾਂਦੇ ਆ।
ਪਾਪਾ ਜੀ, ਪਾਪਾ ਜੀ, ਪਾਪਾ ਜੀ,
ਓਏ ਦੱਸੋ, ਬੋਲੋ। ਇਹ ਅਵੀ ਉਹ ਪਰੇ ਬੈਠੀ ਪਰੀ। ਹਾਂ ਹਾਂ, ਬਜਰੀ ਲੈ ਕੇ ਆਏ ਆ ਤੁਹਾਡੇ ਵਾਸਤੇ, ਖੇਡਣ ਆਏ ਆ ਅਸੀਂ।
ਉਹ ਬਜਰੀ ਜੀ।
ਖੇਡਣਾ? ਹਾਂ, ਦੱਸੋ ਦੱਸੋ, ਨਹੀਂ ਖੇਡਣਾ? ਚਲੋ ਠੀਕ ਹੈ ਫਿਰ। ਤੂੰ ਖੇਡਣਾ? ਪਰੇ ਨਹੀਂ ਬਜਰੀ ਬਜਰੀ। ਲੋ ਵੀ ਮਿੱਤਰੋ, ਆਇਆ ਸੀ ਹਵਾ ਭਰਾਉਣ ਵਾਸਤੇ ਤੇ ਹਵਾ ਭਰਾ ਕੇ ਤੇ ਹੁਣ ਚੱਲਦੇ ਆ ਕੰਮ ਨੂੰ। ਆਪਾਂ ਨੂੰ ਵੀ ਚਾਹੀਦਾ ਰੇਤਾ ਵੀ ਚਾਹੀਦਾ, ਤੇ ਹੁਣ ਰੇਤਾ ਲੈ ਕੇ ਆਉਣਾ, ਰੇੜਾ ਆਪਣਾ ਹੈਗਾ ਤੇ ਪਹੁੰਚਦੇ ਹੁਣ। ਇੱਕ ਦੋ ਰੇੜੇ ਚਾਹੀਦੇ ਆਪਾਂ ਨੂੰ ਰੇਤੇ ਦੇ ਵੀ, ਜ਼ਰੂਰੀ ਆ। ਲਓ ਵੀ ਆ ਗਿਆ ਰੇਤੇ ਦਾ ਰੇੜਾ ਜਿਹੜਾ ਮੈਂ ਲੈ ਕੇ ਗਿਆ ਸੀ, ਲੈ ਆਂਦਾ ਭਰ ਕੇ। ਆਪਣਾ ਮਟੀਰੀਅਲ ਹੋ ਗਿਆ ਤਿਆਰ, ਬਜਰੀ ਵੀ ਆ ਗਈ, ਰੇਤਾ ਵੀ ਆ ਗਿਆ ਤੇ ਸੀਮੈਂਟ ਵੀ ਆ ਗਿਆ। ਹੁਣ ਕਰਦੇ ਆ ਤਿਆਰੀ ਲੈਂਟਰ ਦੀ। ਅਗਮ ਕਿਵੇਂ?
ਠੀਕ ਆ।
ਹਾਂ, ਇੱਧਰ ਮਿਸਤਰੀ ਲੱਗਿਆ ਤਿਆਰੀ ਕਰੀ ਜਾਂਦਾ, ਜਾਲ ਸ਼ਾਇਦ ਬੰਨਿਆ ਗਿਆ।
ਹੋਰ ਲੈ ਆਂਦਾ। ਲਓ ਜੀ, ਮਟੀਰੀਅਲ ਤਿਆਰ ਹੋਈ ਜਾਂਦਾ ਇੱਧਰ, ਬਜਰੀ ਰੇਤਾ ਇੱਕ ਵਾਰੀ ਜੀ ਸੱਟ ਲਿਆ ਇਕੱਠਾ ਤੇ ਸੱਤ ਗੱਟਿਆਂ ਦਾ ਮਾਲ ਹੁਣ ਪਾਉਣਾ। ਸੱਤ ਗੱਟੇ ਹੁਣ ਸੀਮੈਂਟ ਤੇ ਪਾ ਕੇ ਤੇ ਫਿਰ ਲਾ ਦੇਣਾ ਇਹਨੂੰ, ਮਿਕਸ ਕਰ ਦੇਣਾ। ਪਾਣੀ ਇੱਧਰ ਭਰੀ ਜਾਂਦੇ ਆ ਤੇ ਬੜਾ ਹੀ ਉੱਧ ਵੈਸੇ ਤਾਂ ਲੱਗਣਾ ਇੱਥੇ, ਫਿਰ ਜਾ ਕੇ ਆਉਣਾ ਸਕਸੈਸ ਤਾਂ। ਘੱਟੋ ਘੱਟ ਤਿੰਨ ਵਜੇ ਚੱਲਿਆ। ਜਾਲ ਆਪਣਾ ਬੰਨਿਆ ਗਿਆ, ਦੇਖੋ।
ਪੰਜ, ਛੇ, ਸੱਤ ਕਿੰਨੇ ਚਾਹੀਦੇ ਨੇ ਸਾਰੇ?
ਲਓ ਜੀ, ਉਹ ਵੀ ਮਾੜਾ ਜਿਹਾ ਮੈਂ ਜਾ ਕੇ ਆਇਆ ਸੀ ਤੇ ਹੁਣ ਮੈਂ ਜਦੋਂ ਆਇਆ ਤੇ ਦੇਖਿਆ ਹਫੜਾ ਦਫੜੀ ਜੀ ਮੱਚ ਗਈ। ਆ ਕੀ ਕਰ ਲਿਆ? ਲਓ ਵੇਲਾ ਬਾ ਗਾਰਾ ਬਣ ਗਿਆ ਤੇ ਲੈਂਟਰ ਪਾਈਏ। ਠੀਕ ਹੈ, ਇਹ ਕੰਮ ਹੁਣ ਜ਼ਰੂਰੀ ਕਰੀਏ। ਚਲੋ ਫੜਾਵਾਂ। ਚਲੋ ਜੀ, ਲਓ ਜੀ,
ਇੱਥੇ ਦੋ। ਸੁੱਕਾ।
ਮੈਂ ਲਿਆਉਣਾ। ਆਹ ਤਾਂ ਨਹੀਂ ਚੱਲਣਾ।
ਇਹ ਨਹੀਂ ਚੱਲਣਾ ਵਾਟਾ।
ਠੀਕ ਆ, ਠੀਕ ਆ, ਬੱਠਲ ਲੈ ਕੇ ਆਉਣਾ ਮੈਂ, ਕੋਈ ਨਹੀਂ। ਚਲੋ ਇੱਕ ਬੱਠਲ ਇੱਧਰੋਂ ਲਿਆਉਣੇ ਆ ਆਪਣੇ ਘਰੋਂ। ਲਓ ਜੀ, ਹਾਂ ਨਹੀਂ। ਲਓ ਜੀ, ਅੱਜ ਸਾਡੇ ਆਪਣੇ ਘਰ ਜਿਹੜਾ ਸ਼ੁਰੂ ਹੋਇਆ ਸੀ, ਉਹਦੀ ਛੱਤ ਜਾਣੀ ਆ ਪੈ, ਲੈਂਟਰ ਪਾਈ ਜਾਂਦੇ ਆ, ਦੇਖ ਸਕਦੇ ਹੋ ਤੁਸੀਂ। ਠੀਕ ਹੈ, ਲਓ ਵੀ ਸਾਨੂੰ ਹੁਣ ਹਨੇਰਾ ਪੈਣ ਵਾਲਾ ਤੇ ਵੀਡੀਓ ਆਪਾਂ ਨੂੰ ਕਰਨੀ ਪੈਣੀ ਇੱਥੇ ਬੰਦ ਤੇ ਹੋ ਚਲੀ ਛੇਤੀ ਪਾਸੇ ਕੰਮ ਹੈਗਾ ਥੋੜ੍ਹਾ ਜਿਹਾ ਸੁੱਤਾ। ਆਹ ਦੇਖ ਲਓ, ਇੰਨਾ ਕੀ ਰਹਿ ਗਿਆ ਕੰਮ।
ਮਾਲ ਭਾਰਾ ਹੋ ਗਿਆ ਵਾਕਈ। ਇੱਥੋਂ ਤੁਸੀਂ ਔਖਾ ਕਰਤਾ ਮੈਨੂੰ, ਇੱਕੇ ਦਮ ਹੀ ਜ਼ੋਰ ਲਵਾਉਣਾ ਸ਼ੁਰੂ ਕਰਤਾ। ਥੋੜਾ ਜਿਹਾ ਘੱਟ,
ਲਓ ਵੀ ਪਰ ਅੱਧਾ ਘੰਟਾ ਹੋਰ ਵੈਸੇ ਉਦੋਂ ਨੂੰ ਹਨੇਰਾ ਪੈਣਾ ਤੇ ਲਾਈਟ ਵੀ ਨਹੀਂ ਹੈਗੀ ਤੇ ਆਪਾਂ
ਥੋੜਾ ਘੱਟ, ਭਾਰਾ ਜ਼ਿਆਦਾ ਹੈ। ਉਹ ਸੁੱਕਾ ਸੀ ਨਾ।
ਆਪਾਂ ਵੀਡੀਓ ਕਰੀਏ ਬੰਦ ਤੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਮਿਲਦੇ ਆ ਫਿਰ ਨੈਕਸਟ ਵੀਡੀਓ 'ਚ।